ਦੋਸਤੋ, ਆਪਾਂ ਘੁੰਮ ਰਹੇ ਹਾਂ ਇਸ ਵੇਲੇ ਭਾਰਤ ਦੇ ਆਖਰੀ ਪਿੰਡ ਚਿਤਕੁਲ ਦੇ ਵਿੱਚ ਔਰ ਬੜਾ ਸੋਹਣਾ ਕੁਦਰਤੀ ਨਜ਼ਾਰਾ। ਬਾਸਪਾ ਵੈਲੀ ਦੇ ਵਿੱਚ ਵਸਿਆ ਇਹ ਪਿੰਡ ਬਹੁਤ ਹੀ ਅਦਭੁਤ ਹੈ। ਇਸੇ ਕਰਕੇ ਇਹ ਸੈਲਾਨੀਆਂ ਦੀ ਖਿੱਚ ਦਾ ਕੇਂਦਰ ਬਣਿਆ ਹੋਇਆ ਹੈਗਾ। ਬਾਸਪਾ ਰਿਵਰ ਨਾਲ ਨਾਲ ਵਹਿੰਦਾ, ਜਿਹਦੀ ਆਵਾਜ਼ ਕਲ ਕਲ ਇੱਥੇ ਹਰ ਸੈਲਾਨੀ ਦੇ ਕੰਨਾਂ ਦੇ ਵਿੱਚ ਗੂੰਜਦੀ ਹੈ। ਤੇ ਬਰਫੀਲੀਆਂ ਚੋਟੀਆਂ ਤੇ ਇੱਥੋਂ ਦੀ ਸੰਸਕ੍ਰਿਤੀ, ਇੱਥੋਂ ਦੀ ਵਿਰਾਸਤ ਉਹ ਦੇਖਣ ਯੋਗ ਹੈ। ਟੂਰਿਸਟਾਂ ਦੇ ਵਧਣ ਦੇ ਕਾਰਨ ਇੱਥੇ ਕਾਫੀ ਹੋਟਲ, ਹੋਮ ਸਟੇ ਤੇ ਗੈਸਟ ਹਾਊਸ, ਰੈਸਟ ਹਾਊਸ ਬਹੁਤ ਖੁੱਲ੍ਹ ਗਏ ਨੇ, ਪਰ ਫਿਰ ਵੀ ਪਿੰਡ ਵਾਸੀਆਂ ਦੀ ਇਹ ਕੋਸ਼ਿਸ਼ ਹੈਗੀ ਹੈ ਕਿ ਉਹ ਆਪਣੀ ਵਿਰਾਸਤ ਨੂੰ ਬਚਾ ਕੇ ਰੱਖਣ। ਕਾਫੀ ਜਿਹੜੇ ਘਰ ਹੈਗੇ ਨੇ ਉਹ ਹਲੇ ਵੀ ਵਿਰਾਸਤੀ ਬਣੇ ਹੋਏ ਹੈਗੇ ਨੇ। ਤੇ ਅਸੀਂ ਰਾਤੀ ਆਏ ਸੀ ਇੱਥੇ ਤੇ ਹੁਣ ਮਾਰਨਿੰਗ ਵਾਕ ਦੇ ਉੱਤੇ ਹੈਗੇ ਆ ਚਿਤਕੁਲ ਦੇ। ਆਹ ਦੇਖ ਸਕਦੇ ਹੋ ਲੋਕਲ ਘਰ ਹੈ, ਲੱਕੜ ਦੇ ਪੱਥਰਾਂ ਦੇ ਬਣੇ ਹੋਏ ਨੇ ਜ਼ਿਆਦਾਤਰ ਜਿਹੜੇ ਪੁਰਾਣੇ ਘਰ ਹੈਗੇ ਨੇ। ਤੁਹਾਨੂੰ ਪਿੰਡ ਦੇ ਅੰਦਰ ਵੀ ਲੈ ਕੇ ਜਾਵਾਂਗੇ, ਅੰਦਰ ਦੇ ਸੀਨ ਵੀ ਦਿਖਾਵਾਂਗੇ ਤੁਹਾਨੂੰ।
ਤਿੰਨ ਕਿਲੋਮੀਟਰ ਅੱਗੇ ਤੱਕ ਜਾ ਸਕਦੇ ਹਾਂ ਜੀ ਆਪਾਂ ਹਜੇ।
ਹਾਂ, ਇਸ ਪਿੰਡ ਤੋਂ ਤਿੰਨ ਕਿਲੋਮੀਟਰ ਅੱਗੇ ਤੱਕ ਜਾਇਆ ਜਾ ਸਕਦਾ, ਪਰ ਉਸ ਤੋਂ ਅੱਗੇ ਜਾਣ ਦੀ ਆਗਿਆ ਨਹੀਂ ਹੈਗੀ। ਆਹ ਇੱਥੋਂ ਦੇ ਲੋਕਾਂ ਦੇ ਵੱਲੋਂ ਪਸ਼ੂਆਂ ਦੇ ਲਈ ਸਟੋਰ ਕੀਤਾ ਹੋਇਆ ਘਾਹ ਹੈ, ਜਾਂ ਜਿਵੇਂ ਕਹਿ ਸਕਦੇ ਹਾਂ ਤੂੜੀ ਹੈ, ਜਿਵੇਂ ਆਪਾਂ ਤੂੜੀ ਸੰਭਾਲ ਕੇ ਰੱਖਦੇ ਹਾਂ ਸੁਹਾਤਾਂ ਦੇ ਵਿੱਚ, ਤਾਂ ਇੱਥੋਂ ਦੇ ਲੋਕ ਜਿਹੜੇ ਹੈਗੇ ਨੇ ਉਹ ਆਪਣੇ ਘਾਹ ਨੂੰ ਇਸ ਤਰ੍ਹਾਂ ਸੁਕਾ ਕੇ ਰੱਖਦੇ ਹੈਗੇ।
ਇਹਦੇ ਨਾਲ ਨਹੀਂ ਫੋਟੋ ਆਈ ਮੇਰੀ ਹੈ, ਇਹਦਾ ਫੋਟੋ ਕਰਨੀ।
ਇੱਥੋਂ ਦੇ ਲੋਕ ਕਾਫੀ ਗਾਈਆਂ ਵਗੈਰਾ ਪਾਲਦੇ ਆ। ਪਹਿਲਾਂ ਵੀ ਇੱਕ ਝੁੰਡ ਮਿਲਿਆ ਸੀ ਤੇ ਹੁਣ ਵੀ ਜਿਹੜੇ ਹੈਗੇ ਨੇ ਆ ਜਾਂਦੇ ਆ ਗਾਵਾਂ ਦੇ ਲਈ। ਕੈਸੇ ਹੋ ਬਾਈ? ਆ ਦੇਖ ਕੁਦਰਤ ਕਿੰਨੀ ਵਿਸ਼ਾਲ ਹੈ, ਗਾਈਆਂ ਦੇ ਕਿੰਨੀ ਕਿੰਨੀ ਜੱਤ ਦਿੱਤੀ ਹੋਈ ਹੈਗੀ ਹੈ ਤਾਂ ਕਿ ਉਹਨਾਂ ਨੂੰ ਠੰਡ ਨਾ ਲੱਗੇ। ਇਹਨਾਂ ਦੀਆਂ ਪੂਛਾਂ ਜਿਹੜੀਆਂ ਹੈਗੀਆਂ ਨੇ ਉਹ ਆਪਣੇ ਘੋੜਿਆਂ ਵਰਗੀਆਂ ਪੂਛਾਂ ਹੈਗੀਆਂ। ਤੇ ਆ ਜਾਓ ਦੋਸਤੋ, ਦੇਖ ਲਓ ਪਿੰਡ।
ਬਾਈਕ ਲੈ ਕੇ ਆਉਣਾ ਸੀਗਾ ਯਾਰ ਆਪਾਂ। ਆਹ ਤਾਂ ਖੁੱਲ੍ਹਾ ਹੀ ਹੈ ਹਜੇ, ਆਹ ਤਾਂ ਖੁੱਲ੍ਹਾ ਹੀ ਹੈ ਹਜੇ ਰਸਤਾ।
ਬਾਈਕ ਲੈ ਕੇ ਆਉਣਾ ਹੈ। ਹਾਂ, ਖੁੱਲ੍ਹਾ ਹੀ ਹੈ ਤਾਂ।
ਕਿ ਤੁਹਾਡਾ ਦਿਨ ਚੜ੍ਹਿਆ ਜੀ ਕਰਨਾ ਸੀ।
ਹਾਂ, ਦਿਨ 'ਚ ਚੱਲੇ ਆਉਂਦੇ ਆ, ਚਾਹ ਚੂਹ ਪੀ ਲਈ ਕਰਾਂ।
ਹਾਂ, ਮਹਾ ਇਸ ਵੇਲੇ ਆਹ ਥੋੜ੍ਹਾ ਜਿਹਾ ਹੋਰ ਵੀ ਹੋਇਆ ਪਿਆ ਨਾ।
ਹੂੰ,
ਆ ਬਸ ਅੱਗੇ ਤਾਂ ਕੀ ਜਾਣਾ, ਬਸ ਇੱਥੇ ਮੁੜਿਆ ਉਹਨੇ ਪੋਸਟ ਤੋਂ।
ਆਹ ਕਰਾਂ ਬਾਰਡਰ ਤੋਂ ਚੱਲੀਏ।
ਹਾਂ,
Second battalion Indo Tibetan border police force Chitkul ਲੈਂਚ ਵੀਹ ਸੱਤ ਸੌ ਪੰਜਾਹ। ਵੈਸੇ ਤਾਂ ਤਾਂ ਦੋਸਤੋ ਇਹ ਹੈ ਕਿ ਜਿਹੜਾ ਪਿੰਡ ਹੈ ਲਾਸਟ ਉਹ ਦੁੰਤੀ ਹੈ ਤੇ ਚਿਤਕੁਲ ਦਾ ਨਾਂ ਚਲੋ ਚਰਚਾ ਦੇ ਵਿੱਚ ਹੈਗਾ ਤਾਂ, ਪਰ ਉੱਥੇ ਜਾਣ ਦੀ ਆਗਿਆ ਨਹੀਂ ਆਗਿਆ ਨਹੀਂ ਹੈਗੀ ਹਰ ਇੱਕ ਨੂੰ। ਪ੍ਰਾਇਓਰਟੀ ਰੋਡ ਹੈ ਤਾਂ ਉੱਥੇ ਹਰ ਇੱਕ ਨੂੰ ਜਾਣ ਦੀ ਆਗਿਆ ਨਹੀਂ ਹੈਗੀ, ਇਸ ਕਰਕੇ ਲਾਸਟ ਪਿੰਡ ਹੁਣ ਇਹੀ ਬਣਿਆ ਹੋਇਆ। ਆ ਜਾਓ ਦੋਸਤੋ, ਹੁਣ ਤੁਹਾਨੂੰ ਦਿਖਾਈਏ ਚਿਤਕੁਲ। ਛੋਟੇ ਛੋਟੇ ਘਰ, ਆਹ ਦੇਖੋ ਕਿੰਨਾ ਪਿਆਰਾ ਜਿਹਾ ਲੱਗਦਾ ਸੀ ਘਰ। ਮੋਮੋਜ਼ ਨੂਡਲਸ।
ਆ ਗਿਆ ਆਪਣਾ ਸ਼ੇਰੂ ਵੀ ਪਿੱਛੇ ਹੀ ਆ ਗਿਆ।
ਆ ਗਿਆ ਵੀ, ਆ ਗਿਆ ਓਏ, ਆ ਜਾ ਆ ਜਾ। ਤੈਨੂੰ ਦੀਦਾ ਕਿੱਥੋਂ ਆਇਆ ਤੈਨੂੰ ਓਏ? ਅੱਖਾਂ ਦਾ ਵਾਲ ਤੇਰੇ। ਓ ਸ਼ੇਰੂ, ਹਾਂ ਗੱਲ ਸੁਣ, ਆ ਜਾ ਰੇ ਓਏ, ਕਮ ਕਮ ਕਮ। ਸਾਰੇ ਖਤਰਨਾਕ ਨਸਲਾਂ ਨੇ, ਸ਼ੇਰਾਂ ਵਰਗੇ ਕੁੱਤੇ ਆ ਇਹ। ਦੋਸਤੋ ਹਿਮਾਲਯਨ ਟਰਾਈਬ ਹੈ।